ਜਦੋਂ ਦੇ ਮਸ਼ੀਨਾਂ ਜੀਆਂ ਚ ਉਹ ਲੱਗੇ ਨਾ ਮੱਕੀ ਵਾਲੀਆਂ ਤੇ ਉਹ ਦੂਜੀ ਚਲਾਉਣ K F C ਕੂਸੀ ਤੇ ਮੋਟਰ ਭੁੱਲ ਹੀ ਗਏ, ਅੱਜ ਲਿਆਂਦਾ ਮੋਟੇ ਹੋਣਾਂ ਨੂੰ। ਛੋਟੂ ਚਾਹ ਲਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੈਰੀ ਗੁੱਡ, ਆਪਣੀ ਕਾਰਨ ਹੋ ਚੁੱਕੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਅੰਗਰੇਜ਼ੀ ਚ ਦੱਸਣਾ ਪੈਂਦਾ ਕਾਰਨ। ਮੱਕੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕਾਰਨ ਵੀ ਕਹਿੰਦੇ ਇਹਨੂੰ। ਤੁਰ ਫਿਟੇ ਮੂੰਹ, ਤੂੰ ਕਿਹਦੇ ਨਾਲ ਨਿਕਲੀ ਰਹੀ ਆ? ਵਾਲ ਲਾਲ ਕਰਾ ਕੇ ਆ ਗਈਆਂ। ਬਾਕੀ ਸਾਰੀਆਂ ਦੇ ਭੂਰੇ ਤੇ ਤੂੰ ਲਾਲ ਕਿੱਥੋਂ ਕਰਾ ਲਏ ਆ? ਸ਼ਰਮ ਹੈਗੀ ਆ ਕੋਈ? ਸ਼ਰਮ ਹੈਗੀ ਆ? ਇੰਨੀਆਂ ਲੇਡੀਜ਼ ਦੇ ਵਿੱਚ ਤੂੰ ਕੱਲੀ ਲਾਲ ਹੋ ਗਈ ਆ। ਨਿਕਲੀ ਕਿਹਦੇ ਨਾਲ ਰਹੀ ਰਾਤ ਨੂੰ ਤੂੰ? ਤੈਨੂੰ ਬਿਊਟੀ ਪਾਰਲਰਾਂ ਨੇ ਪੱਟਿਆ। ਦੁਰ ਫਿੱਟੇ ਮੂੰਹ ਇਹੋ ਜੀ ਦਾ। ਮਾਰਾ ਛਿੱਤਰ ਮਾਰ ਮਾਰ ਤੇਰੇ ਚਿੱਟੇ ਕਰ ਦੇਣੇ ਵਾਲ ਫੇਰ ਦੁਬਾਰਾ ਕਿਤੇ ਗਈ ਤੇ। ਸਵੇਰ ਨੂੰ ਚਿੱਟੇ ਚਾਹੀਦੇ ਮੈਨੂੰ। ਹੋਰ ਤੇ ਨਹੀਂ ਕਿਸੇ ਨੇ ਕਰਾਏ? ਵੇਖ ਲਾ, ਇੰਨੇ ਥੋੜੇ ਜੇ ਕਰਾਏ ਆ, ਤੇਰੇ ਵੀ ਲੱਥੇ ਬੜੇ ਪੈਣੇ ਆ ਨਕਲੀ ਵਾਲਾਂ ਵਾਲੀ। ਹੋਰ ਤਾਂ ਨਹੀਂ ਕਿਸੇ ਨੇ ਕਰਾਏ? ਦੇਖਦੇ ਨਹੀਂ ਪਏ ਮੈਨੂੰ ਇੱਧਰ। ਵੈਰੀ ਗੁੱਡ ਨੂੰ ਤੁਰ ਫਿਟੇ ਮੂੰਹ। ਤੁਹਾਨੂੰ ਕੁੜੀਆਂ ਨੂੰ ਕਦੇ ਅਕਲ ਆਉਣੀ ਨਹੀਂ। ਲਾਲ ਰੰਗ ਕੌਣ ਕਰਾਉਂਦਾ ਵਾ? ਅੱਖ ਸੋਹਣੇ ਲੱਗਦੇ ਇਹਨਾਂ ਦੇ ਚਿੱਟੇ, ਤੇ ਤੁਸੀਂ ਦੁਨੀਆ ਨਾਲ ਵੱਖ ਹੀ ਚੱਲਣਾ ਹੁੰਦਾ ਵਾ। ਮਾਰ ਮਾਰ ਨਾਸਾਂ ਤੇ ਮੁੱਕੀਆਂ ਨਾ, ਨਾਸਾਂ ਚੌੜੀਆਂ ਕਰਦੇ ਇਹਨਾਂ ਦੀਆਂ। ਟੱਡੂ ਮੂੰਹ ਜੀ, ਬਦਤਮੀਜ਼, ਪਤਾ ਨਹੀਂ ਕਿਸ ਟਾਈਮ ਨਿਕਲ ਗਈ ਆ। ਕੋਈ ਸ਼ਰਮ ਆ ਹੈਗੀ ਆ? ਕੋਈ ਭੈਣ ਭਰਾ ਧੀਆਂ ਬਾਰੇ ਸੋਚਿਆ? ਇਹਨਾਂ ਦੇ ਖਰਚੇ ਇੰਨੇ ਕਰਾਏਂਗੀ, ਤੈਨੂੰ ਵੇਖ ਕੇ ਵੀ ਜੰਬਲਣਗੀਆਂ ਹੈਂ। ਅੱਜ ਤੁਸੀਂ ਤਿੰਨ ਕਰਾਈ ਫਿਰਦੀਆਂ, ਕੱਲ੍ਹ ਨੂੰ ਛੇ ਹੋ ਜਾਣਗੀਆਂ, ਛੇਆਂ ਤੋਂ ਸੱਠ ਹੋ ਜਾਣਗੀਆਂ, ਤੇ ਸੱਠਾਂ ਸਾਰੀਆਂ ਨੂੰ ਹੁੰਦੀਆਂ, ਟਾਈਮ ਨਹੀਂ ਲੱਗਣਾ। ਤੇ ਥੋੜਾ ਹਿਸਾਬ ਨਾਲ ਰਹੋ। ਜਦੋਂ ਦੇ ਮਸ਼ੀਨਾਂ ਜੀਆਂ ਚ ਉਹ ਲੱਗੇ ਨਾ ਮੱਕੀ ਵਾਲੀਆਂ ਤੇ ਉਹ ਦੂਜੀ ਚਲਾਉਣ K F C ਕੂਸੀ ਤੇ ਮੋਟਰ ਭੁੱਲ ਹੀ ਗਏ, ਅੱਜ ਲਿਆਂਦਾ ਮੋਟੇ ਹੋਣਾਂ ਨੂੰ। ਲਿਆਓ ਵੀਰ ਜੀ ਆਰਡਰ, ਅੰਦਰ ਹੀ ਫਿਰਦੇ ਜੇ, ਮੋਟੇ ਲਈ ਲਿਆਓ ਆਰਡਰ। ਹਲਕੇ ਫਿਰਦੇ ਅੱਜ ਖਾਣ ਨੂੰ।
ਖੋ ਪੈਣ ਡਈ ਏ।
ਮੋਟੇ ਦੇ ਨਹੁੰ ਨੂੰ ਖਰਾਬ ਹੋ ਗਏ, ਖੂਨ ਖਾਨ ਜੰਮ ਗਿਆ, ਵੋਟ ਦਾ ਨਿਸ਼ਾਨ ਨਿਗਾ ਇਹ। ਇਹ ਪੁਲੀ ਵਿੱਚ ਆ ਗਿਆ, ਇਹਦਾ ਹੱਥ ਰੋਣ ਲੱਗ ਪਿਆ ਸੀ ਉਦੋਂ। ਆ ਥਾਲਾ ਕੋਈ ਕਹੂਗਾ ਸਿੰਗਰ ਆ ਉਰਲਾ। ਓਏ ਛੋਟੂ ਚਾਹ ਲਿਆ।
ਛੋਟੂ ਰੱਖਿਆ ਤੇ ਡੇਢ ਸੌ ਰੁਪਏ ਦਿਹਾੜੀ ਤੇ ਛੋਟੂ ਰੱਖਿਆ ਦਾ, ਦੋ ਸੌ ਦਿਹਾੜੀ ਤੇ ਹੁੰਦਾ।
ਉਹ ਪਰਲਾ ਦੋ ਸੌ ਰੁਪਏ ਦਿਹਾੜੀ ਦੇ ਆ। ਆ ਬਾਈ ਬਾਈ ਦੀ ਤਨਖਾਹ ਜਾਰੀ ਲਾਤੀ ਚਾਰ ਪੰਜ ਹਜ਼ਾਰ, ਇਹ ਨਾਲ ਸੇਵਾਦਾਰ ਬਣੇ ਫਿਰਦੇ ਅੱਡ।
ਉਹ ਉਹ ਲੱਗਦਾ ਅਜੇ ਵੀ ਚੰਗਾ, ਇਹਨਾਂ ਚ ਸੈਂਟਰ 'ਚ ਖੜਾ ਲੱਗ ਰਿਹਾ ਚੰਗਾ।
ਇਹ ਸਿੱਖ ਇਹ ਲੱਗਦਾ ਸਿੰਗਰ ਕਿਸੇ ਪਾਸਿਓ।
ਉਹਦਾ ਭਰਨਾ ਵੇਖੋ ਵੀ ਕਿਵੇਂ ਆਵੇ ਦਿਹਾੜੀ ਦੀ ਵੀਡੀਓ ਦੀ ਜਿਵੇਂ।
ਓਏ ਓਏ ਰੱਬਾ, ਓਏ ਹੋਏ ਹੋਏ ਹੋਏ, ਹੁਣ ਸਪਸ਼ਟੀਕਰਨ ਦੇਣਾ ਆਉਣ ਲੱਗਾ ਇਹ ਉਂਗਲੀਆਂ ਨਾਲ ਆਪਦੀਆਂ ਨਾਲ।
ਹਾਂ,
ਉਹ ਉਧਰੋਂ ਟਰੱਕ ਬੜੀ ਤੇਜ਼ ਤੁਰਿਆ ਸੀ, ਕਿਹੜਾ ਵੇਖਿਆ ਗੁਰਜੀਤ ਨੂੰ ਕਹਿੰਦਾ ਕੀ ਗੱਲ ਆ, ਟਰੱਕ ਨਹੀਂ ਰੁਕਿਆ। ਸਿੱਧੀ ਟਰੱਕ ਵਾਲੇ ਦਰਾਂ ਲੈ ਕੇ ਬ੍ਰੇਕ ਮਾਰੀ। ਮੈਂ ਕਿਹਾ ਸਾਲਾ ਅੱਜ ਹੋਰ ਹੀ ਕੁਛ ਮੰਗ ਲੈਂਦਾ।
ਤੂੰ ਪਰਨਾ ਮੰਨ ਕੇ ਜਮਾਂ ਹੀ ਕੱਢੀ।
ਆਏ ਨੂੰ ਥੱਕੇ ਵੇ, ਸੁੱਤੇ ਉੱਠੇ ਆ।
ਥੱਕੇ ਵਾ ਸੁੱਤੇ ਵਾ। ਗੱਡੀ ਦੀਆਂ ਵਧਾਈਆਂ ਤੈਨੂੰ ਬੀਗੋ ਦੀਆਂ।
Thank you so much ਤੁਹਾਨੂੰ ਸਾਰਿਆਂ ਨੂੰ।
ਹੈ ਹਾਰੂਨ ਵਧੀਆ ਚੱਲਦੇ, ਗੱਡੀ ਵੇਖ ਹੈ।
ਹਾਰਨ ਵਧੀਆ ਚੱਲਦੇ। ਤੁਹਾਡੇ ਭੈਣ ਵੱਡੀ ਲਵਾਈ ਉਹ ਆ।
ਅੱਛਾ, ਲੋਕ ਕਹਿੰਦੇ ਤੁਸੀਂ ਖੁਸ਼ ਕਿਵੇਂ ਰਹਿ ਲੈਂਦੇ ਆ? ਮੈਂ ਕਿਹਾ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਹੀ ਖੁਸ਼ੀ ਲੱਭ ਲੈਂਦੇ ਆ, ਕਿਉਂਕਿ ਸਾਡਾ ਬਾ ਉਹ ਕਿਹੜਾ ਸੱਠ ਸੱਠ ਵੀਹ ਸੱਠ। ਓਏ ਬਾ ਚੱਲ ਆ ਪਰੌਂਠੇ ਤੜਕੇ ਚੱਲਦੇ ਕਿਉਂ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।